ਸੰਧੂ ਸਾਹਿਬ, ਜਿਹੜਾ ਇਹਦਾ ਰੋਸ ਪ੍ਰਦਰਸ਼ਨ ਆ, ਮੇਨ ਮੋਟਿਵ ਕੀ ਸੀ?
ਦੇਖੋ, ਅੱਜ ਅਸੀਂ ਸਾਡਾ ਹਲਕਾ ਨਿਹਾਲ ਸਿੰਘ ਵਾਲਾ ਦੇ ਵਿੱਚ ਅੱਜ ਜਿਹੜਾ ਵਿਖਾਵਾ ਅਸੀਂ ਕਰ ਰਹੇ ਹਾਂ, ਪੰਜਾਬ ਸਰਕਾਰ ਦੇ ਖਿਲਾਫ ਅਸੀਂ ਕਰ ਰਹੇ ਹਾਂ, ਜੋ 3 ਸਾਲ ਇਹ ਆਪਣੀ ਸਰਕਾਰ ਦੀਆਂ ਬਾਰੇ ਉਪਲਬਧੀਆਂ ਬਾਰੇ ਦੱਸ ਰਹੇ ਹਾਂ। ਸੋ ਅਸੀਂ ਇਹ ਦੱਸ ਰਹੇ ਹਾਂ ਕਿ ਇਹ ਪੰਜਾਬ ਸਰਕਾਰ ਦਾ ਜੋ ਉਪਲਬਧੀਆਂ ਦਾ 3 ਸਾਲ ਮਨਾ ਰਹੇ ਨੇ, ਇਹਨਾਂ ਤਿੰਨਾਂ ਸਾਲਾਂ ਦੇ ਵਿੱਚ ਨਾ ਕੋਈ ਵਿਕਾਸ, ਨਾ ਇਨਸਾਫ, ਤਾਂ ਉਲਟਾ ਇਹਨਾਂ ਨੇ ਜਿਹੜਾ ਉਹ ਬੜਾ ਬੇਹਾਲ ਕਰ ਦਿੱਤਾ ਪੰਜਾਬ ਦੇ ਲੋਕਾਂ ਨੂੰ। 2022 ਦੇ ਵਿੱਚ ਤੁਹਾਨੂੰ ਯਾਦ ਹੋਊਗਾ ਕਿ ਇਹਨਾਂ ਨੇ ਬੜੀਆਂ ਝੂਠੀਆਂ ਗਰੰਟੀਆਂ ਤੇ ਝੂਠੇ ਵਾਅਦੇ ਕੀਤੇ ਸਨ ਕਿ ਅਸੀਂ ਨਸ਼ਾ ਖਤਮ ਕਰ ਦਾਂਗੇ, ਅਸੀਂ ਬੀਬੀਆਂ ਨੂੰ ਇੱਕ ਇੱਕ ਹਜ਼ਾਰ ਰੁਪਈਆ ਦੇਵਾਂਗੇ, ਅਸੀਂ ਸਿੱਖਿਆ ਦਾ ਮਾਡਲ ਲਿਆਵਾਂਗੇ, ਅਸੀਂ ਹੈਲਥ ਦਾ ਮਾਡਲ ਲਿਆਵਾਂਗੇ। ਤੇ ਦਿੱਲੀ ਦੇ ਵਿੱਚ ਇਹ ਦੱਸਦੇ ਵੀ ਆ ਕਿ ਬਾਹਰਲੇ ਕੰਟਰੀ ਤੋਂ ਆਣ ਕੇ ਸਾਡੇ ਦਿੱਲੀ ਦੇ ਵਿੱਚ ਹੈਲਥ ਮਾਡਲ ਤੇ ਸਿੱਖਿਆ ਮਾਡਲ ਜੋ ਉਹ ਮੰਤਰੀ ਉੱਥੋਂ ਦੇ ਆਣ ਕੇ ਦੇਖ ਰਹੇ ਨੇ। ਪਰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਜੇਕਰ ਦਿੱਲੀ ਦੇ ਵਿੱਚ ਐਜੂਕੇਸ਼ਨ ਮਾਡਲ ਇੰਨਾ ਹੀ ਇਹਨਾਂ ਦਾ ਬਹੁਤ ਵਧੀਆ ਸੀਗਾ, ਇੰਨਾ ਹੀ ਅੱਛਾ ਸੀਗਾ, ਤੇ ਫਿਰ ਇਹਨਾਂ ਦੇ ਜਿਹੜੇ ਅਧਿਆਪਕ ਫਿਨਲੈਂਡ ਤਾਂ ਸਿੰਗਾਪੁਰ ਕਿਉਂ ਜਾ ਰਹੇ ਨੇ? ਉੱਥੇ ਫਿਰ ਪੰਜਾਬ ਸਰਕਾਰ ਦਾ ਪੈਸਾ ਕਿਉਂ ਰੋੜ ਰਹੇ ਨੇ? ਸੋ ਇਹ ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ, ਲੋਕਾਂ ਨੂੰ ਸੁਚੇਤ ਕਰਨਾ ਚਾਹੁੰਦਾ ਕਿ ਲੋਕ ਸਮਝਣ, ਪੰਜਾਬ ਦੀ ਸਮੱਸਿਆ ਦਾ ਵੇਖ ਕੇ ਤੇ ਭਾਰਤੀ ਜਨਤਾ ਪਾਰਟੀ ਦਾ ਸਾਥ ਦੇਣ, ਤਾਂ ਕਿ ਭਾਰਤੀ ਜਨਤਾ ਪਾਰਟੀ ਦੇਸ਼ ਦੇ ਵਿੱਚ 21 ਸੂਬਿਆਂ ਦੇ ਵਿੱਚ ਹੁਣ ਤੱਕ ਜਿਹੜੀ ਭਾਰਤੀ ਜਨਤਾ ਪਾਰਟੀ ਸਰਕਾਰ ਆ ਚੁੱਕੀ ਆ, ਆਪਣੀ ਚੰਗੀ ਪਾਲਿਸੀ, ਚੰਗੀਆਂ ਨੀਤੀਆਂ ਕਰਕੇ ਹੀ ਆਈ ਆ। ਤਾਂ ਜਦ ਤੱਕ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਸਰਕਾਰ ਨਹੀਂ ਆਉਂਦੀ, ਤਦ ਤੱਕ ਨੌਜਵਾਨਾਂ ਨੂੰ ਰੁਜ਼ਗਾਰ ਨਹੀਂ ਮਿਲਣਾ, ਨਸ਼ਾ ਇਹਨਾਂ ਦਾ ਖਤਮ ਨਹੀਂ ਹੋਣਾ। ਹੁਣ ਤੁਸੀਂ ਪਿੱਛੇ ਜਿਹੇ ਦੇਖਿਆ ਹੋਣਾ, ਦਿੱਲੀ ਦੇ ਵਿੱਚ ਸਰਕਾਰ ਬਣੀ ਆ ਭਾਰਤੀ ਜਨਤਾ ਪਾਰਟੀ ਦੀ, ਬੜੇ ਲੰਬੇ ਸਮੇਂ ਬਾਅਦ ਬਣੀ ਆ। ਤੁਸੀਂ ਦੇਖਿਆ ਹੋਣਾ ਕਿ 15 ਤੋਂ 20 ਦਿਨਾਂ ਦੇ ਵਿੱਚ ਵਿੱਚ ਹੀ, ਜਿਹੜਾ 3 ਸਾਲ ਅਸੀਂ ਪੰਜਾਬ ਦੇ ਵਿੱਚ ਵੇਟ ਕਰ ਰਹੇ ਹਾਂ, ਤਾਂ ਉੱਥੇ ਔਰਤਾਂ ਨੂੰ 2500 ਰੁਪਈਆ ਮਹੀਨਾ ਦੇਣਾ ਵੀ ਸ਼ੁਰੂ ਕਰ ਦਿੱਤਾ। ਸੋ ਜਿੱਥੇ ਮੈਂ ਮੋਦੀ ਸਾਹਿਬ ਦੀ ਗੱਲ ਕਰੂੰਗਾ ਇੱਥੇ ਕਿ ਇਹਨਾਂ ਦਾ ਪੰਜਾਬੀਆਂ ਨਾਲ, ਸਿੱਖਾਂ ਨਾਲ ਬਹੁਤ ਮੋਹ ਪਿਆਰ ਆ। ਇਸੇ ਕਰਕੇ ਹੀ ਪਾਕਿਸਤਾਨ ਦੀ ਗਵਰਨਮੈਂਟ ਨਾਲ ਕਰਕੇ ਇਹਨਾਂ ਨੇ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹਿਆ ਔਰ ਸਾਡੇ ਜਿਹੜੇ ਮਨਾਂ ਨੂੰ ਸ਼ਾਂਤੀ ਮਿਲੀ ਕਿ ਅਸੀਂ ਗੁਰੂ ਨਾਨਕ ਸਾਹਿਬ ਦੀ ਧਰਤੀ ਤੇ ਜਾ ਕੇ ਉੱਥੇ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰਦੇ ਹਾਂ। ਹੁਣ ਵੀ ਇਹਨਾਂ ਨੇ ਹੇਮਕੁੰਟ ਸਾਹਿਬ ਦਾ ਜਿਹੜਾ ਉਹ ਰੋਪਵੇ ਦਾ ਰਸਤਾ ਜਿਹੜਾ 9 ਤੋਂ 10 ਘੰਟੇ ਤੱਕ ਉਹ ਤੈਅ ਹੋਣਾ ਸੀਗਾ, ਉਹ 30 ਤੋਂ 35 ਮਿੰਟ ਦੇ ਵਿੱਚ ਜਿਹੜਾ ਉਹ ਸਫ਼ਰ ਤੈਅ ਕੀਤਾ ਜਾਣਾ, ਉਹਦੀ ਕੈਬਨਿਟ ਵੱਲੋਂ ਮਨਜ਼ੂਰੀ ਮਿਲ ਗਈ ਆ ਔਰ ਥੋੜ੍ਹੇ ਸਮੇਂ ਦੇ ਵਿੱਚ 2730 ਕਰੋੜ ਰੁਪਏ ਦਾ ਉਹ ਵੀ ਸਾਨੂੰ ਸਿੱਖਾਂ ਨੂੰ ਉਹ ਸਮਰਪਣ ਕਰ ਰਹੇ ਨੇ। ਸੋ ਉਹਦੇ ਨਾਲ ਵੀ ਸਾਨੂੰ ਬੜੀ ਰਾਹਤ ਮਿਲਣੀ ਆ। ਸੋ ਜਿੱਥੇ ਇਹ ਚਾਅ ਜਿਹੜੇ ਆ, ਇਹ ਤਾਂ ਹੀ ਪੂਰੇ ਹੋਣੇ ਆ ਜਦ ਤੱਕ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਪੰਜਾਬ ਦੇ ਵਿੱਚ ਨਹੀਂ ਆਉਂਦੀ। ਇਹਨਾਂ ਨੇ ਹੁਣ ਤੱਕ 4 ਲੱਖ ਕਰੋੜ ਰੁਪਈਆ ਲੈ ਲਿਆ। ਤੁਸੀਂ ਦੇਖ ਲਓ, ਜਿਹੜੀ ਸਰਕਾਰ ਕਰਜ਼ੇ ਥੱਲੇ ਦੱਬੀ ਆ, ਕਿੱਥੋਂ ਲੋਕਾਂ ਦੇ ਭਲਾ ਕਰੂਗੀ? ਆ ਮੇਰੇ ਹੱਥ ਦੇ ਵਿੱਚ ਆ ਕੁਝ ਤਿੰਨ ਅਖਬਾਰਾਂ ਨੇ, ਤੁਸੀਂ ਦੇਖ ਲਓ, ਆ ਲਿਖਿਆ ਵਾ "ਬਣਾ ਰਹੇ ਹਾਂ ਰੰਗਲਾ ਪੰਜਾਬ"। ਤੁਸੀਂ ਦੇਖ ਲਓ, ਹਰ ਘਰ ਗੋਲੀ ਚੱਲ ਰਹੀ ਆ। ਪੰਜਾਬ ਦੇ ਕੋਈ ਸ਼ਹਿਰ, ਕੋਈ ਮੁਹੱਲਾ ਇਹੋ ਜਿਹਾ ਨਹੀਂ ਜਿੱਥੇ ਗੋਲੀਆਂ ਦਾ ਸ਼ਿਕਾਰ ਹੋਏ ਆ। ਔਰ ਇਹ ਪੂਰੀ ਪੂਰੀ ਅਖਬਾਰ ਦਾ ਜਿਹੜਾ ਇਹ ਪੇਜ ਲੱਗਾ ਹੋਇਆ ਆ, ਜਗਬਾਣੀ ਅਖਬਾਰ ਆ, ਮੇਰੇ ਹੱਥ ਰੋਜ਼ਾਨਾ ਸਪੋਕਸਮੈਨ ਅਖਬਾਰ ਆ, ਇਸੇ ਤਰ੍ਹਾਂ ਹੀ ਪੰਜਾਬ ਕੇਸਰੀ, ਦੈਨਿਕ ਜਾਗਰਣ, ਭਾਸਕਰ, ਸਾਰੀਆਂ ਅਖਬਾਰਾਂ ਤੇ। ਤੋਂ ਮੈਂ ਸਮਝਦਾ ਕਿ ਜਿਹੜਾ ਮੈਂ ਅੱਜ ਕਿਸੇ ਬੜੇ ਇੰਪੋਰਟੈਂਟ ਬੰਦੇ ਨਾਲ ਸਲਾਹ ਮਸ਼ਵਰਾ ਕੀਤਾ ਕਿ ਇਹ ਸਾਰੇ ਅਖਬਾਰਾਂ ਦੇ ਪੇਜ ਜਿਹੜੀ ਇੰਨੀ ਪਬਲਿਸਿਟੀ ਕੀਤੀ ਆ, ਇਹਦੇ ਤੇ ਹੁਣ ਤੱਕ ਕਿੰਨਾ ਖਰਚਾ ਆਇਆ ਹੋ ਸਕਦਾ? ਸੋ ਮੈਨੂੰ ਪਤਾ ਲੱਗਾ ਕਿ 1.5 ਤੋਂ 2 ਕਰੋੜ ਰੁਪਈਆ ਅੱਜ ਦੀ ਤਰੀਕ ਦੇ ਵਿੱਚ ਹੀ ਪੰਜਾਬ ਸਰਕਾਰ ਦਾ ਇਹਨੇ ਪੈਸਾ ਰੋੜ੍ਹ ਦਿੱਤਾ ਵਾ, ਜਿਹੜਾ ਕਿ ਸਾਡੇ ਗਰੀਬ ਘਰਾਂ ਦੇ ਵਾਸਤੇ ਲੋਕ ਬੱਚੇ ਜਿਹੜੇ ਆ ਵਜ਼ੀਫਿਆਂ ਦੀ ਵੇਟ ਕਰ ਰਹੇ ਨੇ ਸਰਕਾਰੀ ਸਕੂਲਾਂ ਦੇ ਵਿੱਚ। ਇਹ ਗੱਲ ਕਹਿ ਰਿਹਾ ਕਿ ਇੱਥੇ ਸਰਕਾਰੀ ਸਕੂਲਾਂ ਦੇ ਵਿੱਚ ਡੀਸੀ ਦਾ ਬੱਚਾ ਪੜ੍ਹ ਰਿਹਾ, ਸੈਸ਼ਨ ਜੱਜ ਦਾ ਬੱਚਾ ਪੜ੍ਹ ਰਿਹਾ, ਇੱਥੇ ਐਸਐਸਪੀ ਦਾ ਬੱਚਾ ਪੜ੍ਹ ਰਿਹਾ ਤੇ ਹੋਰ ਅਫਸਰਾਂ ਦੇ ਬੱਚੇ ਇੱਥੇ ਪੜ੍ਹ ਰਹੇ ਆ। ਇੱਕ ਵੀ ਸਕੂਲ ਮੈਨੂੰ ਇਹ ਚੈੱਕ ਕਰਾ ਦੇਵੇ ਸਾਨੂੰ, ਸਾਡੀ ਪਾਰਟੀ ਦੇ ਕਿਸੇ ਨੁਮਾਇੰਦੇ ਨੂੰ, ਕਿ ਕਿੱਥੇ ਇਹਨਾਂ ਦੇ ਵੱਡੇ ਅਫਸਰਾਂ ਦੇ ਬੱਚੇ ਪੜ੍ਹ ਰਹੇ ਨੇ। ਕੀ ਪ੍ਰਾਇਮਰੀ ਸਕੂਲਾਂ ਦੇ ਵਿੱਚ, ਗਵਰਨਮੈਂਟ ਸਕੂਲਾਂ ਦੇ ਵਿੱਚ ਜੇ ਕੋਈ ਬੱਚਾ ਇਹਨਾਂ ਦਾ ਪੜ੍ਹਦਾ ਵਾ, ਸਾਨੂੰ ਸਬੂਤ ਦੇ ਦੇ। ਅਸੀਂ ਇਹ ਮੰਗ ਕਰਦੇ ਹਾਂ ਕਿ ਸਾਨੂੰ ਇਹ ਦੱਸੇ ਜਿਹੜੀ ਇਹ ਗੱਲ ਇਹਨੇ ਕੌਨਫੀਡੈਂਟਲੀ ਗੱਲ ਕਰ ਰਿਹਾ। ਸੋ ਇਹ ਪੰਜਾਬ ਸਰਕਾਰ ਦਾ ਪੈਸਾ ਜਿਹੜਾ ਪਹਿਲਾਂ ਵੀ ਇਹਨੇ ਜਹਾਜ਼ਾਂ ਦੇ ਉੱਤੇ ਕੇਜਰੀਵਾਲ ਨੂੰ ਬਿਠਾ ਬਿਠਾ ਕੇ ਦਿੱਲੀ ਦੀ ਗਵਰਨਮੈਂਟ ਨੂੰ ਉੱਥੇ ਚਲਾਇਆ, ਬਾਹਰਲੇ ਸਟੇਟਾਂ ਦੇ ਵਿੱਚ ਇਲੈਕਸ਼ਨ ਲੜੀ, ਉਹ ਪੰਜਾਬ ਦਾ ਪੈਸਾ, ਪੰਜਾਬ ਦਾ ਪੈਸਾ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਦੇ ਉੱਤੇ ਲੱਗੇ, ਪੰਜਾਬ ਦੇ ਵਿਕਾਸ ਦੇ ਉੱਤੇ ਲੱਗੇ। ਇਹ ਸਾਡੀ ਮੰਗ ਆ। ਔਰ ਜਿੱਥੇ ਇੰਨੀਆਂ ਮੈਂ ਗੱਲਾਂ ਕਰਦਾ, ਨਾਲ ਮੈਂ ਪੰਜਾਬ ਦੀ ਜਨਤਾ ਨੂੰ ਵੀ ਇੱਕ ਰਿਕੁਐਸਟ ਕਰੂੰਗਾ, ਹੱਥ ਜੋੜ ਕੇ ਬੇਨਤੀ ਕਰੂੰਗਾ ਕਿ ਜਦ ਤੱਕ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਸਰਕਾਰ ਨਹੀਂ ਆਉਂਦੀ, ਤਦ ਤੱਕ ਇੱਥੇ ਵਿਕਾਸ ਦੇ ਕੰਮ ਨਹੀਂ ਹੋਣੇ, ਤਦ ਤੱਕ ਇੱਥੇ ਹੋਰ ਕੋਈ ਡਿਵੈਲਪਮੈਂਟ ਦੇ ਕੰਮ ਨਹੀਂ ਹੋਣੇ।
ਕਿਵੇਂ ਦੇਖਦੇ ਹੋ ਜੀ?
ਇਹਦਾ ਸਬੂਤ ਦਿੱਲੀ ਹੈ। ਜੇ ਅਸੀਂ ਗੱਲ ਕਰੀਏ ਤਾਂ ਇਹਦਾ ਸਬੂਤ ਦਿੱਲੀ ਹੈ, ਕਿਉਂਕਿ ਦਿੱਲੀ 'ਚ ਵੀ ਇਹਨਾਂ ਨੇ ਕਿ ਅਸੀਂ ਕਿ ਇਹ ਹੈ, ਜਦੋਂ ਪੰਜਾਬ 'ਚ ਇਲੈਕਸ਼ਨ ਲੜਿਆ ਸੀ ਤਾਂ ਅਸੀਂ ਕਹਿੰਦੇ ਸੀ ਦਿੱਲੀ ਮਾਡਲ ਬਣਾਵਾਂਗੇ। ਦਿੱਲੀ ਦੇ ਲੋਕ ਇੰਨੇ ਦੁਖੀ ਸੀ ਕਿ ਉਹਨਾਂ ਨੇ ਮਤਲਬ ਜੋ ਇਸ ਸਾਲ ਮੈਂਡੇਟ ਦਿੱਤਾ ਹੈ, ਉਹ ਭਾਰਤੀ ਜਨਤਾ ਪਾਰਟੀ ਨੂੰ, ਉਹ ਲੋਕਾਂ ਦੀ ਨਿਗਾਹ 'ਚ ਹੈ। ਹੁਣ ਇਹ ਮੁਖਤਿਆਰ ਸਿੰਘ ਜੀ ਨੇ ਸਾਰੀਆਂ ਗੱਲਾਂ ਦੱਸੀਆਂ, ਉਹਦੇ ਵਿੱਚ ਇੱਕ ਗੱਲ ਜ਼ਰੂਰ ਮੈਂ ਕਹਿਣੀ ਚਾਹਾਂਗਾ ਕਿ ਇਹ ਅਗਰ ਕਹਿੰਦੇ ਆ ਕਿ ਸਾਡਾ ਸਿੱਖਿਆ ਮਾਡਲ, ਤਾਂ ਇਹਨਾਂ ਦਾ ਸਿੱਖਿਆ ਮੰਤਰੀ ਹਾਰ ਗਿਆ। ਅਗਰ ਇਹ ਕਹਿੰਦੇ ਸਾਡਾ ਹੈਲਥ ਮਾਡਲ, ਤਾਂ ਇਹਨਾਂ ਦਾ ਹੈਲਥ ਮਿਨਿਸਟਰ ਹਾਰ ਗਿਆ। ਅਗਰ ਇਹ ਕੇਜਰੀਵਾਲ ਕਹਿੰਦਾ ਇਮਾਨਦਾਰੀ ਦਾ ਪੁੰਜ, ਜਿਹੜਾ ਕਹਿੰਦਾ ਕਿ ਮੈਂ ਕਿਤੇ ਭ੍ਰਸ਼ਟਾਚਾਰ, ਉਹ ਭ੍ਰਸ਼ਟਾਚਾਰ ਦੇ ਕਾਰਨ ਆਪਦੀ ਆਪਦੀ ਸੀਟ ਹਾਰ ਗਿਆ। ਜਿਹੜੇ ਬੰਦੇ, ਜਿਹੜੀ ਇਹ ਪਾਰਟੀ ਇਹ ਗੱਲ ਕਹਿ ਕੇ ਆਈ ਸੀ ਬਾਜ਼ਾਰ ਦੇ ਵਿੱਚ ਜਾਂ ਲੋਕਾਂ ਦੇ ਵਿੱਚ ਕਿ ਅਸੀਂ ਲੋਕਾਂ ਨੂੰ ਇਨਸਾਫ ਦਿਵਾਵਾਂਗੇ, ਉਹਦਾ ਅੱਜ ਸਾਨੂੰ ਪੰਜਾਬ ਵਾਲਿਆਂ ਨੂੰ ਬਹੁਤ ਵਧੀਆ ਤਰੀਕੇ ਨਾਲ ਪਤਾ ਲੱਗ ਗਿਆ। ਦਿੱਲੀ ਦੇ ਵਿੱਚ ਇਹ ਕਹਿੰਦੇ ਸੀ ਵੀ ਲਾਅ ਐਂਡ ਆਰਡਰ ਸਾਡੇ ਕੋਲ ਨਹੀਂ, ਇਸ ਕਰਕੇ ਦਿੱਲੀ ਦੇ ਹਾਲਾਤ ਬਾਅਦ ਅਸੀਂ ਪੁਲਿਸ ਦੇ ਪ੍ਰਸ਼ਾਸਨ ਦੇ ਕਰਕੇ ਅਸੀਂ ਦਿੱਲੀ ਨੂੰ ਸੁਧਾਰ ਨਹੀਂ ਸਕਦੇ। ਉਹ ਪੰਜਾਬ ਤਾਂ ਪੁਲਿਸ ਤੁਹਾਡੇ ਕੋਲੇ ਹੈ, ਤੁਸੀਂ ਪੰਜਾਬ ਦਾ ਹਾਲਤ ਕੀ ਕਰਤੀ ਹੈ? ਸੋਰੀ, ਸਾਰੀ ਦੁਨੀਆ ਨੂੰ ਪਤਾ ਵੀ ਰੋਜ਼ ਪੰਜਾਬ ਦੇ ਵਿੱਚ ਕੀ ਹੋ ਰਿਹਾ। ਜੇ ਪੁਲਿਸ ਅਧਿਕਾਰੀਆਂ ਨਾਲ ਅਸੀਂ ਗੱਲ ਕਰਦੇ ਹਾਂ ਵੀ ਭਾਈ ਤੁਸੀਂ ਕਿਉਂ, ਕੀ ਗੱਲ, ਇੰਨਾ ਹਾਲਤ ਕੀ ਆ, ਉਹ ਕਹਿੰਦੇ ਜੀ ਸਾਡੇ ਹੱਥੋਂ ਬਾਹਰ ਹੈ। ਕਿਉਂ? ਕਿਉਂਕਿ ਸਰਕਾਰ ਦੀਆਂ ਜਿਹੜੀਆਂ ਗਲਤ ਨੀਤੀਆਂ ਨੇ, ਉਹਨਾਂ ਦੇ ਕਰਕੇ ਇਹ ਸਾਰਾ, ਕਿਉਂਕਿ ਇਹਨਾਂ ਨੇ ਹਮੇਸ਼ਾ ਸਹਿਯੋਗ ਗਲਤ ਅਨਸਰਾਂ ਦਾ ਲੈਤਾ, ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ, ਉਹਦੇ ਬਾਰੇ ਕਹਿਣ ਵਾਲੀ ਕੋਈ ਗੱਲ ਨਹੀਂ। ਹੁਣ ਕਰਦੇ ਆਪਾਂ ਨਸ਼ੇ ਦੀ ਗੱਲ। ਇਹ ਕਹਿੰਦੇ ਸੀ ਵੀ ਅਸੀਂ ਆਉਣ ਸਾਰ ਨਸ਼ਾ ਖਤਮ ਕਰ ਦਾਂਗੇ, ਪਰ ਅੱਜ 3 ਸਾਲ ਬਾਅਦ ਅੱਜ ਕਹਿੰਦੇ ਵੀ ਅਸੀਂ ਮਤਲਬ ਕਿ 20 22 ਘਰ ਢਾਹ ਤੇ ਜਾਂ 25 ਘਰ ਢਾਹ ਤੇ, ਪਰ ਕੀ ਪੰਜਾਬ 'ਚ ਨਸ਼ਾ ਖਤਮ ਹੋ ਗਿਆ? ਨਹੀਂ। ਇਹ ਜਿਹੜੀਆਂ ਚੀਜ਼ਾਂ ਜਿੰਨੇ ਗੱਲਾਂ ਕਰਕੇ ਆਏ ਸੀ, ਕਿਸੇ ਵੀ ਗੱਲ ਦੇ ਵਿੱਚ ਇਹ ਖਰੇ ਨਹੀਂ ਉਤਰੇ। ਫਿਰ ਕਹਿੰਦੇ ਸੀ ਅਸੀਂ ਜੇ ਸਿਕਿਉਰਿਟੀ ਲਗਾਇਆ ਸੀ ਕੋਈ, ਮਤਲਬ ਕਿ ਆਮ ਦੂਜੀਆਂ ਜਿਹੜੀਆਂ ਪਾਰਟੀਆਂ ਸੀ ਉਹਨਾਂ ਦੇ ਇਹ ਗੱਲ ਕਹਿੰਦੇ ਹੁੰਦੇ ਸੀ ਵੀ ਭਾਈ ਵੀ ਇਹਨਾਂ ਨੂੰ ਮੁਰਗੀ ਖਾਨੇ ਖੋਲ੍ਹੇ, ਜੇ ਇੰਨੀ ਇੰਨੀ ਸਿਕਿਉਰਿਟੀ ਦੀ ਲੋੜ ਹੈ, ਜੇ ਇਹਨਾਂ ਨੂੰ ਡਰ ਹੈ ਤਾਂ ਮੁਰਗੀ ਖਾਨੇ ਖੋਲ੍ਹਣ। ਅੱਜ ਫਿਰ ਭਗਵੰਤ ਮਾਨ ਸਾਹਿਬ ਨੂੰ ਇਹ ਪੁੱਛਣਾ ਹੋਵੇ ਵੀ ਤੁਹਾਡੇ ਪਰਿਵਾਰ ਦੇ ਨਾਲ 25 25 30 30 ਗੱਡੀਆਂ ਤੁਰਦੀਆਂ ਨੇ, ਫਿਰ ਇਹਨਾਂ ਨੂੰ ਕੀ ਖੁਲਵਾਓਗੇ? ਕਿਉਂਕਿ ਤੁਸੀਂ ਤਾਂ ਇਹ ਉਦੋਂ ਲੋਕਾਂ ਵਾਸਤੇ ਵਾਅਦੇ ਕਰਦੇ ਸੀ ਵੀ ਅਸੀਂ ਤਾਂ ਸਿਰਫ ਸਿੰਪਲ ਜ਼ਿੰਦਗੀ ਜਿਵਾਂਗੇ, ਫਿਰ ਅੱਜ ਕਿੱਥੋਂ ਤੁਹਾਨੂੰ ਕੀ ਜ਼ਰੂਰਤ ਪੈ ਗਈ ਸਿਕਿਉਰਿਟੀ ਦੀ? ਜੇ ਤੁਸੀਂ ਆਮ ਲੋਕਾਂ ਦੇ ਬੰਦੇ ਹੋ ਜਾਂ ਆਮ ਲੋਕਾਂ ਦੇ ਪੁੱਤ ਹੋ ਤਾਂ ਫਿਰ ਤੁਹਾਨੂੰ ਅੱਜ ਸਿਕਿਉਰਿਟੀ ਹੈ। ਫਿਰ ਮੋਦੀ ਸਾਹਿਬ ਕਿਸਾਨ ਅੰਦੋਲਨ 2020 ਵਾਲਾ ਚੱਲਿਆ, ਲਗਾਤਾਰ ਚੱਲਿਆ ਔਰ ਰੋਜ਼ ਮੀਟਿੰਗਾਂ ਹੁੰਦੀਆਂ ਸੀ, ਪਰ ਭਾਰਤ ਸਰਕਾਰ ਨੇ ਇੱਕ ਦਿਨ ਵੀ ਕਿਸਾਨਾਂ ਦੀ ਬੇਇੱਜ਼ਤੀ ਨਹੀਂ ਕੀਤੀ ਸੀ, ਕਿਸਾਨਾਂ ਨੂੰ ਕਦੇ ਮੰਦਾ ਮਾੜਾ ਨੇ ਚੰਗਾ ਨਹੀਂ ਬੋਲਿਆ ਸੀ। ਪਰ ਇਹ ਬੰਦੇ ਨੇ ਮੀਟਿੰਗ ਬੁਲਾ ਕੇ ਕਹਿੰਦਾ ਹਾਂ, ਐਡਾ ਹੰਕਾਰ ਦਿਖਾਇਆ ਕਿ ਹਾਂ ਮੈਂ ਇਹਨਾਂ ਨੂੰ ਰੱਦ ਕੀਤਾ, ਮੈਂ ਇਹਨਾਂ ਦਾ ਕੋਈ ਗੱਲ ਨਹੀਂ ਕਰਨੀ, ਜਿਹੜੀਆਂ ਗੱਲਾਂ ਕੀਤੀਆਂ ਖਤਮ। ਇੰਨਾ ਇਹਦਾ ਹੰਕਾਰ ਬੋਲ ਰਿਹਾ ਸੀ ਜਿਹੜਾ ਆਪਣੇ ਆਪ ਨੂੰ ਕਿਸਾਨਾਂ ਦਾ ਹਿਤੈਸ਼ੀ ਕਹਾਉਂਦਾ ਸੀ। ਕੀ ਗੱਲ ਵੀ ਅੱਜ ਕਿਸਾਨਾਂ 'ਚ ਉਹਨੂੰ ਮੁਸ਼ਕ ਆਉਣ ਲੱਗ ਗਿਆ? ਉਹਨਾਂ ਨੇ ਆਪਦੇ ਮੁੱਦੇ ਜਾਂ ਮਸਲੇ ਹੀ ਰੱਖੇ ਨੇ। ਪੰਜਾਬ ਸੈਂਟਰ ਨਾਲ ਲੜਾਈ ਸੀ ਜਾਂ ਪਰ ਜਿਹੜੇ ਪੰਜਾਬ ਦੇ ਮਸਲੇ ਸੀ ਉਹ ਤਾਂ ਕਿਸਾਨਾਂ ਨੇ ਤਾਂ ਸਟੇਟ ਗਵਰਨਮੈਂਟ ਤੇ ਮੰਗੇ ਸੀ, ਇਹਨਾਂ ਨੂੰ ਉਹ ਵੀ ਤਕਲੀਫ ਹੋਈ। ਮੇਰਾ ਕਹਿਣ ਦਾ ਭਾਵ ਕਿ ਗੱਲਾਂ ਇਹ ਉਹ ਜਿਹੜੀਆਂ ਕੀਤੀਆਂ ਸੀ ਹਰ ਇੱਕ ਗੱਲ ਦੇ ਵਿੱਚ ਝੂਠੇ ਉਤਰੇ ਆ। ਕੱਲੇ ਇਸ਼ਤਿਹਾਰਾਂ ਦੀ ਸਰਕਾਰ ਬਣ ਕੇ ਰਹਿ ਗਈ ਆ। ਹਰ ਇੱਕ ਖੰਭੇ ਤੇ ਤੁਸੀਂ ਇਹਨਾਂ ਦੀ ਇਸ਼ਤਿਹਾਰਾਂ ਵਾਲੀ ਫੋਟੋ ਦੇਖ ਸਕਦੇ ਹੋ। ਕੱਲੀ ਸਿਰਫ ਇਸ਼ਤਿਹਾਰ ਹੀ ਇਹਨਾਂ ਦਾ ਕੰਮ ਹੈ, ਇਸ਼ਤਿਹਾਰ ਹੀ ਬੋਲਦੇ ਨੇ, ਇਸ਼ਤਿਹਾਰਾਂ 'ਚ ਹੀ ਕੰਮ ਬੋਲਦਾ, ਅਸਲੀ ਉਹਦੇ ਵਿੱਚ ਗਏ। ਭ੍ਰਸ਼ਟਾਚਾਰ ਦੀ ਗੱਲ ਕੀਤੀ, ਜਾਓ ਕਚਹਿਰੀ ਦੇ ਵਿੱਚ, ਇਹ ਕਹਿੰਦੇ ਆ ਵੀ ਅਸੀਂ ਜੀ ਬਿਲਕੁਲ ਭ੍ਰਸ਼ਟਾਚਾਰ ਖਤਮ ਕਰਤਾ। ਉਹ NOC ਦੇ ਨਾਂ ਤੇ 50-50 ਹਜ਼ਾਰ ਰੁਪਏ ਲੈ ਰਹੇ ਨੇ, ਇਹ ਕਾਹਦਾ ਭ੍ਰਸ਼ਟਾਚਾਰ ਖਤਮ ਹੋ ਗਿਆ? ਕਿ ਕੌਣ ਕਹਿੰਦਾ ਵੀ ਭ੍ਰਸ਼ਟਾਚਾਰ ਹੈ? ਅਗਰ ਸਰਕਾਰ ਕਹਿੰਦੀ ਕੋਈ ਸ਼ਿਕਾਇਤ ਕਰੇ, ਸ਼ਿਕਾਇਤ ਕੀ ਆ, ਤੁਹਾਡੇ ਕੋਲ ਇੰਟੈਲੀਜੈਂਸ ਹੈ, ਤੁਹਾਨੂੰ ਪਤਾ ਨਹੀਂ ਲੱਗਦਾ ਵੀ ਤੁਸੀਂ ਪਤਾ ਕਰਵਾ ਲਓ ਵੀ ਭਾਈ ਵੀ ਇਹ ਜਿਹੜੀ ਗੱਲਾਂ ਲੋਕ ਕਰ ਰਹੇ ਨੇ ਵੀ ਇਹ ਕਿੱਥੋਂ ਆ ਰਹੀਆਂ ਨੇ, ਕਿਉਂ ਆ ਰਹੀਆਂ, ਵੀ ਝੂਠ ਬੋਲ ਰਿਹਾ ਸੱਚ ਬੋਲ ਰਿਹਾ, ਉਹ ਤੁਹਾਡੀ ਇੰਟੈਲੀਜੈਂਸ ਕਰਕੇ ਦੇ ਦੂ ਪਤਾ। ਤੁਸੀਂ ਪਬਲਿਕ, ਜਿਸ ਬੰਦੇ ਦਾ ਕੰਮ ਹੈ ਉਹਦੀ ਮਜਬੂਰੀ ਹੈ ਪੈਸਾ ਦੇਣਾ, ਲੇਕਿਨ ਸਰਕਾਰ ਦੇ ਕੰਮ ਹੈ ਉਸ ਨੂੰ ਰੋਕਣਾ, ਉਹ ਆਪਣੀ ਇੰਟੈਲੀਜੈਂਸੀ ਨਾਲ ਰੋਕ ਸਕਦੀ ਹੈ। ਸੋ ਮੇਰਾ ਕਹਿਣ ਦਾ ਭਾਵ ਹੈ ਦੋਸਤੋ ਵੀ ਇਹ ਜਿਹੜਾ ਸਰਕਾਰ ਹੈ ਝੂਠਿਆਂ ਦੀ ਸਰਕਾਰ ਹੈ। ਜਿੰਨੇ ਹੁਣ ਤੱਕ ਇਹਨੇ ਝੂਠ ਬੋਲੇ ਨੇ ਉਹ ਇੱਕ ਇੱਕ ਸਾਹਮਣੇ ਆ ਰਿਹਾ ਔਰ ਪੰਜਾਬ ਨੂੰ ਕਰਜ਼ੇ 'ਚ ਡੁਬੋਤਾ। ਔਰ ਇਹਦੇ ਲਈ ਅਸੀਂ ਇੱਕੋ ਹੀ ਬੇਨਤੀ ਕਰਦੇ ਹਾਂ ਵੀ ਭਾਜਪਾ ਜਿਹੜੀ 21 ਸੂਬਿਆਂ ਦੇ ਵਿੱਚ ਸਰਕਾਰ ਹੈ ਔਰ ਡਬਲ ਇੰਜਨ ਦੀ ਸਰਕਾਰ ਪੰਜਾਬ 'ਚ ਲਿਆਓ, ਪੰਜਾਬ ਨੂੰ ਬਚਾਓ।